ਹੈਲੋ, ਸਤਿ ਸ਼੍ਰੀ ਅਕਾਲ ਜੀ। ਕਈ ਇਨਸਾਨ ਨਾ ਕਿੰਨੇ ਪਿਆਰੇ ਹੁੰਦੇ ਨੇ, ਬਹੁਤ ਹੀ ਮਿੱਠੇ ਸੁਭਾਅ ਦੇ, ਨਿੱਘੇ ਸੁਭਾਅ ਦੇ। ਉਹਨਾਂ ਦੇ ਬੋਲ, ਉਹਨਾਂ ਦੇ ਲਫ਼ਜ਼ ਸਾਨੂੰ ਕੀਲ ਲੈਂਦੇ ਨੇ। ਬੇਸ਼ੱਕ ਉਹ ਸਰੀਰ ਪੱਖੋਂ ਇੰਨੇ ਸੋਹਣੇ ਨਾ ਹੋਣ, ਸਾਵਲੇ ਰੰਗ ਦੇ ਹੋਣ, ਨੈਣ ਨਕਸ਼ ਇੰਨੇ ਵਧੀਆ ਨਾ ਹੋਣ, ਪਰ ਉਹਨਾਂ ਦਾ ਜਿਹੜਾ ਸੁਭਾਅ ਹੁੰਦਾ ਹੈ ਉਹ ਸਾਨੂੰ ਮੰਤਰ ਮੁਗਧ ਕਰ ਦਿੰਦਾ ਹੈ, ਹਨਾ, ਉਹਨਾਂ ਨਾਲ ਅਟੈਚ ਕਰ ਦਿੰਦਾ ਹੈ। ਸੋ ਮੇਨ ਚੀਜ਼ ਹੈ ਸੁਭਾਅ। ਕਈ ਬੰਦੇ ਬਹੁਤ ਹੀ ਖੂਬਸੂਰਤ ਹੁੰਦੇ ਨੇ, ਨੈਣ ਨਕਸ਼ ਬੜੇ ਤਰਾਸ਼ੇ ਹੋਏ ਹੁੰਦੇ ਨੇ, ਹਨਾ, ਗੋਰੇ ਚਿੱਟੇ, ਪਰ ਸੁਭਾਅ 'ਚ ਇੰਨਾ ਖੁਰਦਰਾਪਣ ਹੁੰਦਾ, ਇੰਨਾ ਰੁੱਖਾਪਣ ਹੁੰਦਾ ਕਿ ਸਾਨੂੰ ਉਹਨਾਂ ਦਾ ਉਹ ਸੁਹੱਪਣ ਵੀ ਕੋਝਾ ਲੱਗਣ ਲੱਗ ਪੈਂਦਾ ਹੈ। ਸੋ ਇਹ ਸੁਭਾਅ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ, ਹਨਾ? ਇਹਦੀ ਸ਼ੁਰੂਆਤ ਹੁੰਦੀ ਹੈ ਸਾਡੇ ਪਰਿਵਾਰ ਤੋਂ, ਮਾਂ-ਬਾਪ ਤੋਂ। ਕੋਈ ਪਰਸਨ ਨੂੰ ਦੇਖ ਕੇ ਸਾਨੂੰ ਪਤਾ ਚੱਲ ਜਾਂਦਾ। ਮੈਂ ਇੱਕ ਟੀਚਰ ਹਾਂ, ਬੱਚਿਆਂ ਨੂੰ ਮੈਂ ਕਲਾਸ ਵਿੱਚ ਦੇਖਦੀ ਹਾਂ, ਕਈ ਬੱਚੇ ਇੰਨੇ ਸੰਸਕਾਰੀ ਹੁੰਦੇ ਨੇ, ਮਤਲਬ ਪ੍ਰਾਊਡ ਹੁੰਦਾ ਉਹਨਾਂ ਦੇ ਮਾਂ-ਬਾਪ ਤੇ ਕਿ ਕਿੰਨੀ ਸੋਹਣੀ ਪਰਵਰਿਸ਼ ਕੀਤੀ ਹੈ ਬੱਚਿਆਂ ਦੀ, ਕਿੰਨੇ ਸੋਹਣੇ ਸੰਸਕਾਰ ਦਿੱਤੇ ਨੇ। ਮਤਲਬ ਹੁਣ ਅਸੀਂ ਕੋਸ਼ਿਸ਼ ਕਰਾਂਗੇ ਤਾਂ ਉਹ ਕਿੰਨੇ ਸੋਹਣੇ ਅੱਗੇ ਇਨਸਾਨ ਬਣਨਗੇ। ਸੋ ਘਰ ਦਾ ਪਿਆਰ ਕਿਸੇ ਬੱਚੇ ਦੀ ਡਿਵੈਲਪਮੈਂਟ ਲਈ, ਕਿਸੇ ਪਰਸਨੈਲਿਟੀ ਨੂੰ ਡਿਵੈਲਪ ਕਰਨ ਲਈ ਕਿੰਨਾ ਜ਼ਿਆਦਾ ਯੋਗਦਾਨ ਰੱਖਦਾ। ਉੱਥੋਂ ਹੀ ਬੱਚੇ ਦੀ ਨੀਂਹ ਰੱਖੀ ਜਾਂਦੀ ਹੈ, ਹਨਾ। ਜੇ ਨੀਂਹ ਮਜ਼ਬੂਤ ਹੋਏਗੀ, ਤੁਸੀਂ ਜਿੱਦਾਂ ਮਰਜ਼ੀ ਉਸ ਤੇ ਜਿੱਦਾਂ ਮਰਜ਼ੀ ਦੀ ਬਿਲਡਿੰਗ ਬਣਾ ਲਓ, ਜੋ ਮਰਜ਼ੀ ਝੱਖੜ ਝਮੇਲੇ ਆਉਣ, ਜ਼ਿੰਦਗੀ 'ਚ ਉਹ ਬੰਦਾ ਕਦੀ ਡੋਲਦਾ ਨਹੀਂ ਤੇ ਉਹ ਸਮਾਜ ਦੀ ਇੱਕ ਬਹੁਤ ਸੋਹਣੀ ਸਿਰਜਣਾ ਕਰਨ ਵਿੱਚ ਹਿੱਸਾ ਪਾਉਂਦਾ ਹੈ। ਸੋ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਤੇ ਜੋ ਵੀ ਸਾਡਾ ਕੰਮਕਾਜ ਹੈ ਉੱਥੇ ਅਸੀਂ ਬਹੁਤ ਸੋਹਣਾ ਆਪਣਾ ਇੱਕ ਵਾਤਾਵਰਣ ਬਣਾ ਸਕੀਏ, ਇੱਕ ਦੂਸਰੇ ਜੋ ਲੋਕ ਨੇ ਉਹਨਾਂ ਨਾਲ ਬਹੁਤ ਸੋਹਣਾ ਨਿੱਘਾ ਸੰਬੰਧ ਬਣਾ ਸਕੀਏ, ਹਨਾ। ਤੇ ਬੱਚਿਆਂ ਦਾ ਖਾਸ ਕਰਕੇ ਘਰ ਵਿੱਚ ਧਿਆਨ ਦਈਏ ਕਿ ਉਹ ਹੋਰ ਕੁਝ ਬਣਨ ਚਾਹੇ ਨਾ ਬਣਨ, ਇੱਕ ਅੱਛੇ ਇਨਸਾਨ ਜ਼ਰੂਰ ਬਣ ਜਾਣ, ਤਾਂ ਜੋ ਉਹਨਾਂ ਨੂੰ ਆਪਣੇ ਆਪ ਤੇ ਵੀ ਪ੍ਰਾਊਡ ਹੋਵੇ ਤੇ ਮਾਂ-ਬਾਪ ਨੂੰ ਵੀ ਉਹਨਾਂ ਤੇ ਪ੍ਰਾਊਡ ਹੋਵੇ। Thank you ਜੀ।